ਅੱਜ ਸਾਨੂੰ ਸਿਕਰਟ ਇਨਫੋਰਮੇਸ਼ਨ ਮਿਤੀ ਸੀਗੀ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਫਾ ਸੈਂਟਰਾਂ 'ਚ ਕੰਸਟ੍ਰਕਸ਼ਨ ਦਾ ਕੰਮ ਚੱਲ ਰਿਹਾ ਤਾਂ ਅਸੀਂ ਇੱਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਆ T3 ਤੇ ਰਸ਼ੀਅਨ ਤੇ ਨੇਚਰ ਚ ਤੇ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾ ਸਾਨੂੰ ਮਿਲਣ ਲੱਗੇ ਜ਼ਰਖਪੁਰ ਪੁਲਿਸ ਨੇ ਰੇਡ ਕੀਤੀ ਹੈ ਸੂਚਨਾ ਕੀ ਸੀ ਤੇ ਮੌਕੇ ਤੇ ਕੀ ਕੁਝ ਬਰਾਮਦ ਕੀਤਾ ਅੱਜ ਸਾਨੂੰ ਸਿਕਰਟ ਇਨਫਰਮੇਸ਼ਨ ਵੀ ਦਿੱਤੀ ਗਈ ਵੀ ਇੱਥੇ ਦੇਵਾਜੀ ਪਲਾਜ਼ਾ ਕੋਲ ਰੋਡ ਤੇ ਕਈ ਸਫਾ ਸੈਂਟਰਾਂ ਚ ਪ੍ਰੋਸਟ੍ਰਿਕਸ਼ਨ ਦਾ ਕੰਮ ਚੱਲਦਾ ਹੈ ਉਹ ਤਾਂ ਅਸੀਂ ਇੱਥੇ ਤਿੰਨ ਸਫਾ ਸੈਂਟਰ ਤੇ ਰੇਡ ਮਾਰੀ ਹੈ T3 ਤੇ ਰਸ਼ੀਅਨ ਤੇ ਨੇਚਰ ਚ ਤੇ ਸਾਨੂੰ ਇਥੋਂ 10 ਕੁੜੀਆਂ ਬਰਾਮਦ ਹੋਈਆਂ ਨੇ ਤੇ ਇੱਕ ਗਾਕ ਸਾਨੂੰ ਮਿਲਦੇ ਆ ਮਾਲਕੋਈ ਪਤਾ ਲੱਗੇ ਕਿੰਨੇ ਸਮੇਂ ਤੋਂ ਇਹ ਜਿਹੜਾ ਜਿਸਮ ਪ੍ਰੋਸੀਜਰ ਤਾਂ ਦਾਸ ਪਾਦੀਆਂ ਦੇ ਵਿੱਚ ਚੱਲ ਰਿਹਾ ਸੀ ਕਿ ਕਈ ਵਾਰ ਬੰਦ ਵੀ ਕਰ ਜਾਂਦੇ ਨੇ ਤੇ ਕਈ ਵਾਰ ਸਟਾਰਟ ਜਦੋਂ ਇਹਨਾਂ ਨੂੰ ਐ ਪਤਾ ਲੱਗਦਾ ਵੀ ਹੁਣਾਂ ਰੇਡ ਨਹੀਂ ਆਉਣੀ ਤੇ ਇਹ ਕੰਮ ਸਟਾਰਟ ਕਰ ਦਿੰਦੇ ਨੇ ਹੁਣ ਰੇਡ ਹੋ ਗਈ ਹੁਣ ਇਹ ਸਾਰੇ ਬਾਬਾ ਜਾਣਗੇ ਤੇ ਹੋਰ ਜਗ੍ਹਾ ਵੀ ਤੁਸੀਂ ਏਅਰਪੋਰਟ ਸੇ ਚੱਲ ਰਹੇ ਸਵਾ ਉੱਥੇ ਵੀ ਤੁਸੀਂ ਰੇਡ ਕਰੋਗੇ ਕਿ ਨਹੀਂ ਕਰੋਗੇ ਬਿਲਕੁਲ ਕਰਾਂਗੇ ਜੀ ਬਿਲਕੁਲ ਜਦੋਂ ਸਾਨੂੰ ਕੋਈ ਇਨਫੋਰਮੇਸ਼ਨ ਆਉਂਦੀ ਹੈ ਸੀ ਕਰਾਂਗੇ ਜੇ ਸਾਨੂੰ ਪਤਾ ਲੱਗ ਜੇ ਅਸੀਂ ਛੱਡ ਦੇਣੀ ਹੈ ਇਹ ਡਿਸ਼ਨ ਐਸਐਸਪੀ ਸਾਹਿਬ ਦਾ ਕਿ ਸਾਡੇ ਜੀ ਆਫਸਰ ਵਾਲਾ ਉਹਨਾਂ ਦੀ ਦੇਸ਼ਾਂ ਦੇ ਦਸਤੇ ਸੀ ਡੇਡ ਮਾਰੀ ਤੇ ਹੁਣ ਇਹਨਾਂ ਤੇ ਕੀ ਕਰ ਵੀ ਹੋਈ ਸੀ ਹੁਣ ਅਸੀਂ ਇਹਨਾਂ ਨੂੰ ਲੈ ਕੇ ਚੱਲੇ ਆ ਜੀ ਕਿਨਾਂ ਤੇ ਅਸੀਂ ਪਰਚਾ ਦਰਜ ਕਰਤਾ ਤੁਹਾਡਾ ਰਿਪੋਰਟ ਅੰਦਰ ਵੀ ਕੁਝ ਪਤਾ ਲੱਗਿਆ ਜਿਹੜੀ ਕੁੜੀਆਂ ਇਸ ਦੇ ਵਿੱਚ ਲਿੱਪਤ ਸੀਗੀਆਂ ਜ਼ੋਰ ਜ਼ਬਰਦਸਤੀ ਨਾਲ ਉਹਨਾਂ ਤੋਂ ਇਹ ਕੰਮ ਕਰਾਇਆ ਜਾ ਰਿਹਾ ਸੀ ਜਾਂ ਸੈਮਤੀ ਨਾਲ ਕਿਵੇਂ ਇਹ ਕਈ ਤਰ੍ਹਾਂ ਦੇ ਨੇ ਆਪਣੀ ਲੋੜ ਲਈ ਵੀ ਆਂਦੀਆਂ ਨੇ ਕੁਝ ਮਜਬੂਰੀਆਂ ਦੇ ਆਪਣੀ ਮਜਬੂਰੀਆਂ ਆਉਂਦੀਆਂ ਨੇ ਵੈਸੇ ਤਾਂ ਹੁਣ ਤੱਕ ਤਾਂ ਕੋਈ ਆਇਆ ਨਹੀਂ ਕੋਈ ਕਿਸੇ ਨੂੰ ਜ਼ਬਰਦਸਤੀ ਕਰਾਇਆ ਹੋਵੇ 10 ਕੂੜੀਆਂ ਦੇ ਨਾਲ ਕੋਈ ਕੋਈ ਇਸ ਤਰ੍ਹਾਂ ਦਾ ਕੋਈ ਕਲਾਈਂਟ ਵਗੈਰਾ ਵੀ ਕੋਈ ਫੜਿਆ ਜਾਂ ਕੋਈ ਕਿਸੇ ਤਰ੍ਹਾਂ ਦਾ ਇੱਕ ਹਜੇ ਪੁੱਛਗਿੱਛ ਚੱਲਦੀ ਹੈ ਹਜੇ ਇੱਕ ਬੰਦਾ ਫੜਿਆ ਚਾਹੇ ਪੁੱਛੂਛ ਕਰਾਂ ਕਿ ਸਰਵਿਸ ਲੈਣਾ ਹੈ ਸਰਵਿਸ ਲੈਣਾ ਹੈ ਓਨਰ ਵੀ ਪਕੜਿਆ ਗਿਆ ਨੇ ਓਨਰ ਨਹੀਂ ਓਨਰ ਸਾਰੇ ਮੌਕੇ ਤੇ ਫਰਾੜਾ ਹੈ ਉਹਨਾਂ ਦੀ ਹਜੇ ਤਪਤੀਸ਼ ਚੱਲਦੀ ਹੈ ਤੇ ਉਹਨਾਂ ਦੇ ਕੋਈ ਪਤਾ ਲੱਗਾ ਕੌਣ ਓਨਰ ਹੈ ਕੌਣ ਨਹੀਂ ਓਨਰ ਹੁਣ ਕਰਾਂਗੇ ਜੀ ਇਨਵੈਸਟੀਗੇਸ਼ਨ ਕਰਾਂਗੇ ਕਬੱਡੀ ਗੱਲ ਦੇਖਣ ਨੂੰ ਮਿਲਦੀ ਹੈ ਕਿ ਜਿਸ ਤਰ੍ਹਾਂ ਇਹ ਸਪਾ ਸੈਂਟਰ ਖੁੱਲ ਜਾਂਦੇ ਨੇ ਜਿਹੜੇ ਲੱਗਦਾ ਨਹੀਂ ਜਿਹੜੇ ਮਾਲਕ ਇਹਨਾਂ ਨੂੰ ਕਿਰਾਏ ਤੇ ਦੇ ਨੇ ਉਹਨਾਂ ਨੂੰ ਵੀ ਅਸੀਂ ਉਹਨਾਂ ਅਸੀਂ ਉਹਨਾਂ ਦਾ ਵੀ ਵਿੱਚ ਨਾਮ ਨਾਮਿਨੇਟ ਕੀਤਾ ਜਿਹੜੇ ਮਾਲਕ ਨੇ ਉਹਨਾਂ ਨੂੰ ਵੀ ਨਾਮਿਨੇਟ ਅਸੀਂ ਕੋਈ ਵੈਰੀਫਿਕੇਸ਼ਨ ਵਗੈਰਾ ਇਹਨਾਂ ਲੋਕਾਂ ਨੇ ਕਰਾਈ ਹੋਈ ਸੀ ਨਹੀਂ ਸਾਡੇ ਕੋਲ ਅਜਿਹੀ ਕੋਈ ਕੋਈ ਵੈਰੀਫਿਕੇਸ਼ਨ ਨਹੀਂ ਇਹਨਾਂ ਤੇ ਵੀ ਫਿਰ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਬਿਲਕੁਲ ਕਰਾਂਗੇ ਤੇ ਹੋਰ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ ਜੋ ਇਸ ਤਰ੍ਹਾਂ ਦੇ ਸਪਾ ਸੈਂਟਰ ਨੂੰ ਕਿਰਾਏ ਤੇ ਦੇ ਦੇ ਕੇ ਚਲਾਣ ਦੀ ਜ਼ਾਦਾ ਦੇ ਦਿੰਦੇ ਉਹਨਾਂ ਲਈ ਕੀ ਅਸੀਂ ਬਿਲਕੁਲ ਹੁਣ ਅਸੀਂ ਉਹਨਾਂ ਨੂੰ ਵੀ ਵੀ ਉਹਨਾਂ ਦੀ ਰਜਮੰਦੀ ਨਾਲ ਚੱਲਦੇ ਆ ਸਰ ਇਹ ਕੋਈ ਸੀਲ ਵੀ ਕੀਤੇ ਗਏ ਆ ਅੱਜ ਸੀਲ ਕੀਤੇ ਅਸੀਂ ਤਿੰਨੇ ਸੀਲ ਕਰਤੇ ਓਕੇ ਅਸੀਂ ਤਹਿਸੀਲਦਾਰ ਸਾਹਿਬ ਬੁਲਾਏ ਨੇ ਰਿਕਵੈਸਟ ਕਰਕੇ ਬੁਲਾਏ ਨੇ ਤੇ ਉਹਨਾਂ ਦੀ ਹਾਜ਼ਰੀ ਚ ਇਹ ਅਸੀਂ ਸੀਲ ਕਰ ਕਿਹੜਾ ਨਾਮ ਸਪਾ ਦਾ ਕਿਹੜੇ ਤਿੰਨੋਂ ਸਪਾ ਉਹਨਾਂ ਦਾ ਨਾਮ ਕਰਕੇ ਇੱਕ ਤਾਂ T3 ਹੈ ਸਪਾ ਇੱਕ ਰਸ਼ਨ ਸਪਾ ਸੈਂਟਰ ਦੇ ਨਾਤੇ ਹੈ ਇੱਕ ਦਾ ਨੇਚਰ ਦੇ ਨਾਤੇ